ਮੇਰਾ ਧੰਦਾ ਕਾਮੇਡੀ ਕਰਨਾ। ਇਕੱਠ ਦੇਖ ਕੇ ਬੜਾ ਮਨ ਬਾ ਖੁਸ਼ ਹੋਇਆ। ਲੋਕ ਇੰਨੇ ਦੁਖੀ ਆ, ਇੰਨੇ ਚਿੰਤਾ 'ਚ ਆ, ਟੈਨਸ਼ਨ 'ਚ ਆ। ਜ਼ਿਮੀਂਦਾਰਾ ਭਰਾ ਸਾਡਾ ਕਰਜ਼ੇ ਥੱਲੇ ਦਬਦਾ ਤੁਰਿਆ ਜਾਂਦਾ। ਲੋਕਾਂ ਦੇ ਚਿਹਰਿਆਂ ਤੋਂ ਹਾਸੇ ਖਤਮ ਹੁੰਦੇ ਤੁਰੇ ਜਾਂਦੇ ਆ। ਮਾਲਕੀ ਬਖਸ਼ੇ ਸਾਨੂੰ, ਸੱਚੇ ਪਾਤਸ਼ਾਹ ਨੇ ਧੰਦਾ ਬਖਸ਼ਿਆ ਵੀ ਲੋਕਾਂ ਨੂੰ ਹਸਾਉਣਾ, ਗਾਹਾਂ ਧਰਮਰਾਜ ਕੋਲੇ ਜਾ ਕੇ ਜਦੋਂ ਸਾਨੂੰ ਜਗ੍ਹਾ ਚੰਗੀ ਮਿਲ ਜੂਗੀ। ਧੰਨਵਾਦੀ ਹਾਂ ਜਿੰਨੇ ਵੀ ਨਗਰ ਪੰਚਾਇਤ ਸਾਰਿਆਂ ਦੇ ਧੰਨਵਾਦੀ ਹਾਂ, ਪ੍ਰਬੰਧਕ ਕਮੇਟੀ ਚੀਮਾ ਜੋਧਪੁਰ ਦੇ ਨਿਆਣੇ ਸੰਤ।
Hello
hello hello hello, ਇਹ ਜਨਾਨਾ ਲੱਗਦਾ ਰੰਗ ਤੋਂ ਪਤਾ ਲੱਗਦਾ। ਰੰਗ ਤੇਰੇ ਵਾਂਗੂ ਮੁਸ਼ਕਿਲ ਆ, ਪਰ ਹੈ ਚੀਜ਼ ਚੰਗੀ। ਹੈਲੋ, ਇੱਕੋ ਬੰਦ ਕਰਦੀ ਮੇਰਾ ਵੀਰ। ਸੰਤੀ ਦੇ ਲਾ ਬੱਚੇ ਮਨ ਕੇ ਸੱਚੇ,
ਇਹ ਸਾਡੇ ਹਿੰਦੁਸਤਾਨ ਦਾ ਭਵਿੱਖ ਆ।
ਇਹਨਾਂ ਚੋਂ ਵੱਡੇ ਹੋ ਕੇ ਕਿਸੇ ਨੇ ਐਮਪੀ ਬਣਨਾ,
ਕਿਸੇ ਨੇ ਟੀਚਰ ਬਣਨਾ,
ਕਿਸੇ ਨੇ ਮਾਸਟਰ ਲੱਗਣਾ,
ਕਿਸੇ ਨੇ ਪਟਵਾਰੀ ਲੱਗਣਾ,
ਕਿਸੇ ਨੇ ਸਰਹੱਦਾਂ ਤੇ ਜਾ ਕੇ ਸਾਡੇ ਮੁਲਕ ਦੀ ਰਾਖੀ ਕਰਨੀ ਹੈ। ਇਹਨਾਂ ਚੋਂ
ਕਿਸੇ ਨੇ ਡਾਕਟਰ ਬਣਨਾ,
ਇਹਨਾਂ ਚੋਂ ਕਿਸੇ ਨੇ ਰਾਤ ਨੂੰ ਦਾਰੂ ਪੀ ਕੇ ਗਲੀਆਂ 'ਚ ਸੁੱਤੇ ਪਏ ਕੁੱਤਿਆਂ ਦੇ ਪੁੜੇ ਕੁੱਟਣੇ। ਪੁੱਤ ਚੰਗੇ ਬਣਨਾ, ਜ਼ਿੰਦਗੀ 'ਚ ਚੰਗੇ ਬਣਨਾ, ਨਸ਼ਾ ਨਹੀਂ ਕਰਨਾ। ਨਸ਼ਾ ਤਾਂ ਰੋਟੀ ਦਾ ਵੀ ਮਾੜਾ। ਮੈਂ ਦੱਸ ਦਿਆਂ, ਮੈਂ ਪਿਓਰ ਵੈਜੀਟੇਰੀਅਨ ਅਮਲੀ ਹਾਂ, ਕੋਈ ਨਸ਼ਾ ਪਤਾ ਨਹੀਂ ਕਰਦਾ। ਇਸ ਕਰਕੇ ਅੱਜ ਦੇ ਯੁੱਗ ਦੇ ਵਿੱਚ ਤਾਂ ਨਸ਼ਾ ਰੋਟੀ ਦਾ ਵੀ ਮਾੜਾ, ਨਸ਼ਿਆਂ ਤੋਂ ਰਹਿਤ ਹੋਵੋ ਤਾਂ ਚੰਗੀ ਗੱਲ ਆ। ਹੋਰ ਕਿਵੇਂ ਆ?
ਹੋਰ ਤਾਂ ਗੱਲਾਂ ਸਾਰੀਆਂ ਬਾਅਦ ਚ ਕਰਦੀਆਂ ਭਜਨਿਆ। ਪਤਾ ਲੱਗਿਆ ਅਮਰੀਕਾ ਜਾ ਕੇ ਆਇਆ।
ਆਏ ਹਾਏ,
ਕਿਹੋ ਜਿਹਾ ਸ਼ਹਿਰ ਆ ਭਜਨਿਆ, ਕਿਹੋ ਜਿਹਾ ਮੁਲਕ ਆ?
ਮੁਲਕ ਦੀਆਂ ਕਿਆ ਦੱਸਦਾ ਸੰਤੀਏ, ਮੈਂ ਕਹਿੰਦਾ ਮਲਾਈ ਵਰਗੀਆਂ ਸੜਕਾਂ ਸਹੁਰਿਆਂ ਗੋਰਿਆਂ ਨੇ ਵਿਛਾਈਆਂ ਪਈਆਂ ਸਾਰੀ ਦੁਨੀਆ ਨੂੰ ਲੁੱਟ ਕੇ।
ਅੱਛਾ।
ਪੁਲ ਤੇ ਪੁਲ ਚਾੜਿਆ ਪਿਆ।
ਹੂੰ।
ਆਏ ਹਾਏ ਹਾਏ, ਪਰ ਇੱਕ ਗੱਲ ਮੈਂ ਦੇਖ ਕੇ ਆਇਆ ਬਈ ਸੱਪਾਂ 'ਚ ਜ਼ਹਿਰ ਨਹੀਂ, ਫੁੱਲਾਂ 'ਚ ਖੁਸ਼ਬੂ ਨਹੀਂ, ਤੇ ਬੰਦਿਆਂ 'ਚ ਰੜਕ ਨਹੀਂ।
ਅੱਛਾ, ਹੂੰ, ਰੜਕ ਕਿਉਂ ਨਹੀਂ ਹੈਗੀ?
ਕਿਉਂਕਿ ਜਨਾਨੀਆਂ ਨੇ ਸਾਰਾ ਕੁਝ ਸੰਭਾਲਿਆ ਹੈ। ਜੇ ਜਨਾਨੀ ਕਮਾ ਕੇ ਲਿਆਉਂਦੀ ਹੈ, ਬੰਦਾ ਸ਼ਾਮ ਨੂੰ ਦਾਰੂ ਪੀਂਦਾ, ਬੰਦਾ ਜਨਾਨੀ ਦੇ ਸਾਹਮਣੇ ਬੋਲ ਕਿਵੇਂ ਪਊ?
ਅੱਛਾ।
ਜਦ ਸਾਡੇ ਬੱਚੇ ਕੋਈ ਗੋਰਿਆਂ ਨਾਲ ਤੁਰਿਆ ਫਿਰਦਾ, ਕੋਈ ਕਾਲੀ ਨਾਲ ਤੁਰਿਆ ਫਿਰਦਾ, ਵੀ ਸਾਡੇ ਬੱਚੇ ਹੀ ਸਾਡੇ ਹੱਥ 'ਚ ਨਹੀਂ, ਸਾਡੇ ਕੰਟਰੋਲ 'ਚ ਨਹੀਂ, ਫਿਰ ਬੰਦੇ 'ਚ ਰੜਕ ਕਿੱਥੋਂ ਰਹਿਣੀ?
ਸਹੀ ਗੱਲ ਆ ਭਜਨਿਆ।
ਪਰ ਕੁਝ ਪਰਿਵਾਰਾਂ ਨੇ ਆਪਣੇ ਨਿਆਣੇ ਸੰਭਾਲ ਕੇ ਰੱਖੇ ਹੋਏ ਆ ਸੰਤੀਏ। ਪਰ ਇੱਕ ਗੱਲ ਮੈਂ ਦੇਖੀ ਆ ਬਈ ਇੱਥੇ ਨਾਲੋਂ ਸਾਰਾ ਕੰਮ ਉੱਥੇ ਪੁੱਠਾ ਹੁੰਦਾ।
ਹਾਂ, ਹਾਂ ਹੈ ਪੁੱਠਾ ਹੁੰਦਾ, ਉਹ ਕਿਵੇਂ?
ਜਿਵੇਂ ਇੱਥੇ ਦਿਨ ਆ, ਉੱਥੇ ਰਾਤ।
ਉੱਥੇ ਰਾਤ ਆ।
ਇੱਥੇ ਖੱਬੇ ਪਾਸੇ ਡਰਾਈਵਿੰਗ ਕਰਦੇ ਆਪਾਂ, ਉੱਥੇ ਸੱਜੇ ਪਾਸੇ ਹੁੰਦੀ।
ਅੱਛਾ।
ਇੱਥੇ ਸੁੱਚ ਥੱਲੇ ਨੂੰ ਔਨ ਹੁੰਦੀ ਆ, ਉੱਥੇ ਤਾਹਾਂ ਨੂੰ ਹੁੰਦੀ।
ਕਮਾਲ ਆ।
ਇੱਥੇ ਲੋਕ ਵਿਹਲੇ ਰਹਿੰਦੇ ਆ, ਉੱਥੇ ਬੰਦੇ ਕੰਮ ਕਰਦੇ।
ਕੰਮ ਕਰਨਾ ਪੈਂਦਾ।
ਇੱਥੇ ਕਾਫੀ ਸਾਰੀ ਬੇਈਮਾਨੀ ਆ, ਉੱਥੇ ਇਮਾਨਦਾਰੀ।
ਸਭ ਤੋਂ ਵਧੀਆ ਉੱਥੇ ਦੀ ਗੱਲ ਕਿਹੜੀ ਆ?
ਸਭ ਤੋਂ ਵਧੀਆ ਉੱਥੇ ਗੱਲ ਇਹ ਆ ਵੀ ਮੋਢਾ ਆਪ ਮਾਰੋ, ਸੌਰੀ ਅਗਲੀ ਕਹਿੰਦੀ ਆ।
ਬੜਾ ਵਧੀਆ ਮੁਲਕ ਆ ਭਜਨਿਆ।
ਮੈਂ ਕਿਹਾ ਗੋਰੀ ਚਿੱਟੀ ਚਮੜੀ ਦੇਖਣ ਨੂੰ ਬੇਤਹਾਸਾ ਮਿਲ ਜਾਂਦੀ ਏ।
ਹੂੰ ਗੱਲ ਸੁਣ, ਤੇਰਾ ਇੱਕ ਮਿੱਤਰ ਸੀ ਬਲਦੇਵ ਬਾਪਲੇ ਵਾਲਾ, ਜੱਟ ਦੀ ਬੜੀ ਪਰਸਨੈਲਿਟੀ ਸੀ, ਖੁੰਡੀਆਂ ਮੁੱਛਾਂ, ਵੱਡਾ ਵੱਡਾ ਦਾੜਾ।
ਹੋਰ ਕਿਵੇਂ? ਆਹ ਆਏ ਹਾਏ
ਜਦੋਂ ਗਲੀ ਚੋਂ ਨਿਕਲ ਲੋਕਾਂ ਨੇ ਕਹਿਣਾ ਲੈ ਵੀ ਫਲਾਨਾ ਸਰਦਾਰ ਲੰਘਦਾ।
ਓਏ ਹੋਏ ਸੰਤੀਏ ਦੇ ਲੈ, ਉਹਦਾ ਤਾਂ ਹਾਲ ਬਾਹਲਾ ਮਾੜਾ।
ਉਹਦਾ ਕੀ ਹਾਲ ਆ ਭਜਨਿਆ? ਕੀ ਗੱਲ ਹੋ ਗਈ?
ਜਿਹੜੇ ਉੱਥੇ ਜਾ ਕੇ ਗੋਰੇ ਬਣਨ ਦੀ ਕੋਸ਼ਿਸ਼ ਕਰਦੇ ਨਾ, ਉਹਨਾਂ ਦਾ ਹਾਲ ਬਾਹਲਾ ਮਾੜਾ।
ਹਾਂ, ਹਾਏ ਹਾਏ, ਹੋਇਆ ਕੀ?
ਮੈਂ ਉਹਨੂੰ ਤਿੰਨਾਂ ਸਾਲਾਂ ਬਾਅਦ ਦੇਖਿਆ ਤੇ ਪਹਿਲਾਂ ਤਾਂ ਮੈਂ ਪਛਾਣਿਆ ਹੀ ਨਾ।
ਅੱਛਾ, ਹਾਏ ਹਾਏ, ਨੀ ਮੈਂ ਮਰ ਜਾ,
ਦਾੜ੍ਹੀ ਵੀ ਸਾਫ਼, ਮੁੱਛਾਂ ਵੀ ਸਾਫ਼, ਤੇ ਸਿਰ ਦੀ ਐਸੀ ਟੱਟੂ ਹਜਾਮਤ ਕਰਾਈ ਫਿਰਦਾ ਜਿਵੇਂ ਚੱਕਵੇਂ ਚੁੱਲ੍ਹੇ ਤੇ ਬੁੜੀ ਨੇ ਸਾਉਣ ਦੇ ਮਹੀਨੇ ਕੜਾਹੀਏ ਮੂਧਾ ਮਾਰਿਆ।
ਹੱਦ ਹੋ ਗਈ।
ਇੱਕ ਲੋਨ ਵਾਲੀ ਮੱਝ ਵਾਂਗੂ ਕੰਨ 'ਚ ਮੁੰਦਰ ਜੀ ਪਾਈ ਫਿਰਦਾ, ਬੋਲੀ ਬੜੀ ਔਤਰੀ ਜੀ ਬੋਲਦਾ।
ਹੂੰ ਕੀ ਗੱਲ?
ਮੈਂ ਕਿਹਾ ਵੀ ਬਲਦੇਵ ਕੀ ਹਾਲ ਆ?
ਹਾਂ,
ਕਹਿੰਦਾ ਜੀ ਆਲ ਰਾਈਟ।
ਆਏ ਹੈ ਅੰਗਰੇਜ਼ੀ ਬੋਲਣ ਲੱਗ ਗਿਆ।
ਮੈਂ ਕਿਹਾ ਬਾਪੂ ਜੀ ਹੋਰਾਂ ਦਾ ਕੀ ਹਾਲ ਆ?
ਹਾਂ,
ਕਹਿੰਦਾ ਜੀ ਉਹਨਾਂ ਨੂੰ ਤਾਂ ਦੋ ਸਾਲ ਹੋ ਗਏ ਆਲ ਰਾਈਟ ਹੋਇਆਂ ਨੂੰ।
ਚੜ੍ਹਾਈ ਕਰ ਗਏ।
ਮੈਂ ਕਿਹਾ ਭਰਜਾਈ ਕਿੱਥੇ ਆ? ਸਤਿ ਸ੍ਰੀ ਅਕਾਲ ਬੁਲਾ ਲਈਏ।
ਆਹੋ, ਮਿਲ ਜਾਣਾ ਸੀ।
ਕਹਿੰਦਾ ਜੌਬ ਤੇ ਗਈ, ਕੰਮ ਤੇ ਗਈ।
ਕੰਮ ਕਰਦੀ ਆ,
ਮੈਂ ਕਿਹਾ ਕਾਰ 'ਚ ਜਾਂਦੀ ਆ? ਕਹਿੰਦਾ ਨਹੀਂ, ਉਹਨਾਂ ਨੂੰ ਲੰਬੜਦਾਰਾਂ ਦਾ ਘੁੱਦਾ ਫਲਾਨੇ ਮੋੜ ਤੋਂ ਚੱਕ ਲੈਂਦਾ।
ਚੱਕ ਲੈਂਦਾ।
ਚੱਕ ਲੈਂਦਾ, ਇਹੋ ਜਿਹੀ ਚੀਜ਼ ਕਿਹੜੀ ਚੱਕਣ ਵਾਲੀ। ਮੈਂ ਕਿਹਾ ਭੈਣ ਜੀ ਕਿੱਥੇ ਆ?
ਆਹੋ, ਭੈਣ ਵੀ ਕੰਮ ਤੇ ਜਾਂਦੀ ਆ।
ਕਹਿੰਦਾ ਭੈਣ ਵੀ ਕੰਮ ਤੇ ਗਈ। ਉਹ ਮੈਂ ਕਿਹਾ ਉੱਥੇ ਤਾਂ ਭੈਣ ਨੂੰ ਆਪਾਂ ਜਮਾਂ ਨਹੀਂ ਕੋਈ ਭਾਂਡੇ ਮਾਂਜਣ ਨਹੀਂ ਸੀ ਦਿੰਦੇ, ਹੱਥ ਨਹੀਂ ਲੱਗਣ ਦਿੰਦੇ ਕੰਮ ਨੂੰ, ਇੱਥੇ ਕੰਮ ਤੇ ਕਹਿੰਦੇ ਇੱਥੇ ਕੰਮ ਕਰਨਾ ਪੈਂਦਾ।
ਅੱਛਾ,
ਮੈਂ ਕਿਹਾ ਉਹ ਕਾਹਦੇ 'ਚ ਜਾਂਦੀ ਆ?
ਹਾਂ,
ਕਹਿੰਦਾ ਉਹਨੂੰ ਗੋ- ਗੋਰਾ ਫਲਾਨੇ ਐਬ ਨੂੰ ਤੋਂ ਚੱਕ ਲੈਂਦਾ। ਐਬ ਨੂੰ ਜਾਣ ਦੀ ਮੋੜ ਸੜਕ ਦਾ ਨਾਮ।
ਅੱਛਾ,
ਮੈਂ ਕਿਹਾ ਚੱਲ ਬੇਬੇ ਦੇ ਪੈਰੀਂ ਹੱਥ ਲਾ ਲੈਂਦੇ ਆ, ਬੇਬੇ ਬੇਬੇ ਕਿੱਥੇ ਆ?
ਹਾਏ ਹਾਏ, ਬੇਬੇ ਨੂੰ ਮਿਲ ਜਾਣਾ ਸੀ।
ਕਹਿੰਦਾ ਉਹ ਵੀ ਕੰਮ ਤੇ ਗਈ।
ਹਾਏ ਹਾਏ, ਬੇਬੇ ਵੀ ਕੰਮ ਤੇ ਲਾਤੀ।
ਉਹ ਮੈਂ ਕਿਹਾ ਬੁੜੀ ਨੂੰ ਮੰਜੇ ਤੇ ਬਿਠਾ ਕੇ ਉਹਦੀ ਸੇਵਾ ਕਰਨੀ। ਕਹਿੰਦਾ ਨਹੀਂ ਇੱਥੇ ਨਹੀਂ ਚੱਲਦਾ, ਕੰਮ ਤੇ ਲਾ ਦੇ।
ਅੱਛਾ, ਕੀ ਕਹਿੰਦਾ?
ਮੈਂ ਕਿਹਾ ਉਹ ਕਾਹਦੇ 'ਚ ਜਾਂਦੀ ਆ? ਕਹਿੰਦਾ ਉਹਨੂੰ ਗੁਆਂਢੀਆਂ ਦਾ ਮੁੰਡਾ ਘਰੋਂ ਹੀ ਚੱਕ ਲੈਂਦਾ।
ਨੀ ਮੈਂ ਮਰ ਜਾ।
ਮੈਂ ਕਿਹਾ ਵੀ ਤੂੰ ਕੀ ਕਰਦਾ?
ਹਾਂ,
ਕਹਿੰਦਾ ਮੈਂ ਲੱਕੜ ਵਾਲੀ ਫੈਕਟਰੀ 'ਚ ਫੱਟੇ ਚੱਕਦਾ। ਮੈਂ ਕਿਹਾ ਤੁਰ ਫੱਟੇ ਮੂੰਹ ਸੌਰੀ ਦਾ, ਸਾਰੀਆਂ ਜਨਾਨੀਆਂ ਲੋਕ ਚੱਕੀ ਫਿਰਦਾ, ਤੂੰ ਕਾਹਦੇ ਫੱਟੇ ਚੱਕਦਾ? ਇਸ ਕਰਕੇ ਸੰਤੀਏ ਜੋ ਸੰਗ ਸ਼ਰਮ ਇੱਜ਼ਤ ਮਾਣ ਸਤਿਕਾਰ ਭਾਈਚਾਰਾ ਜੋ ਸਰਦਾਰੀਆਂ ਕਿਸੇ ਦੁਨੀਆ ਦੇ ਕਿਸੇ ਹਿੱਸੇ 'ਚ ਨਹੀਂ, ਸਾਡਾ ਤਾਂ ਮੁਲਕ ਮਾਰ ਲਿਆ ਬੇਈਮਾਨੇ, ਸਾਡੇ ਲੀਡਰਾਂ ਨੇ ਸਾਨੂੰ ਲੈ ਲਿਆ।
ਸਹੀ ਗੱਲ। ਹੂੰ
ਨਹੀਂ ਅਸੀਂ ਕਿਸੇ ਤੇ ਹੱਥ ਰਖਾਉਂਦੇ ਸੀ ਪਿੰਡੇ ਤੇ ਸੰਤੀਏ। ਹੋਰ ਕਿਵੇਂ ਆ?
ਹੋਰ ਤਾਂ ਗੱਲਾਂ ਬਾਅਦ ਚ ਕਰਦੀ ਆ, ਲੈ ਕੇ ਕੀ ਆਇਆ?
ਉਹ ਲੈ ਕੇ ਸੁਣ ਛਡਾਉਣਾ ਸੀ, ਮੈਂ ਇਹਨਾਂ ਨੂੰ ਲੈ ਕੇ ਮੇਰਾ ਤਾਂ ਚਿੱਤ ਹੀ ਨਹੀਂ ਲੱਗਿਆ ਉੱਥੇ ਤੇ ਦਾਰੂ ਛਿੱਕਾ ਮੈਂ ਛੱਡਿਆ ਆ।
ਮਰ ਜਾਣਾ। ਹਾਂ,
ਉਹ ਤਾਂ ਮੈਂ ਚਾਈਨਾ ਏਅਰਲਾਈਨ ਚ ਆਇਆ ਅਮਰੀਕਾ ਤੋਂ, ਉੱਥੋਂ ਸੈਨ ਫਰਾਂਸਿਸਕੋ ਤੋਂ।
ਅੱਛਾ,
ਉਹ ਅੱਜ ਕੱਲ੍ਹ ਮਸ਼ਹੂਰੀਆਂ ਬਾਅਦ ਤੇ ਹਰ ਬੰਦਾ ਕੋਈ ਨਾ ਕੋਈ ਚੀਜ਼ ਨਵੀਂ ਦੇਣ ਦੀ ਕੋਸ਼ਿਸ਼ ਕਰਦਾ।
ਗਿਫਟ ਦਿੰਦੇ ਨੇ ਭਜਨਿਆ।
ਉਹਨਾਂ ਨੇ ਪਊਆ ਸ਼ਰਾਬ ਦਾ ਮੈਨੂੰ ਝੋਲੇ ਜਿਹੇ ਚ ਪਾਤਾ, ਉਹਦੀ ਜੇਬ ਜਿਹੀ ਚ ਸੀਟ ਤੇ।
ਅੱਛਾ,
ਪਹਿਲਾਂ ਤਾਂ ਮੈਂ ਕਿਹਾ ਮੈਂ ਕੀ ਕਰਨਾ, ਇਹਨੂੰ ਛੱਡ ਜਾ।
ਆਹੋ, ਤੂੰ ਕਿਹੜਾ ਪੀਣਾ?
ਆ ਫਿਰ ਮੈਂ ਕਿਹਾ ਚੱਲ ਮੇਰਾ ਜਾਗਰ ਅਮਲੀ ਆੜੀ, ਉਹਨੂੰ ਜਾ ਕੇ ਲੰਡੂ ਜੇ ਪੈਗ ਲਵਾਵਾਂ।
ਆਹੋ, ਨਾਲੇ ਸਾਰੀ ਉਮਰ ਯਾਦ ਰੱਖੂ ਵੀ ਅਮਲੀ ਮੇਰੇ ਲਈ ਕੁਛ ਬਾਹਰਲੇ ਮੁਲਕ ਚੋਂ ਲੈ ਕੇ ਆਇਆ।
ਪਊਆ ਬੜਾ ਸੁਨੱਖਾ ਸੀ ਸੰਤੀਏ, ਮੋਮੇ ਕਾਗਜ਼ ਵਗੈਰਾ ਲਪੇਟੇ, ਬਾਹਰਲੀ ਦਾਰੂ ਸੀ।
ਅੱਛਾ,
ਉਹ ਮੈਂ ਲਿਆ ਕੇ ਬੇਬੇ ਨੂੰ ਫੜਾ, ਮੈਂ ਕਿਹਾ ਬੇਬੇ ਆ ਮੇਰੀ ਦਵਾਈ ਸਾਂਭ ਕੇ ਰੱਖੀ, ਅੱਜ ਮੇਰੇ ਮਿੱਤਰ ਨੇ ਆਉਣਾ, ਮੈਂ ਉਹਨੂੰ ਪਿਉਣੀ ਹੈ।
ਹਾਂ, ਅੱਛਾ, ਬੇਬੇ ਨੂੰ ਕਾਹਨੂੰ ਦੱਸਣਾ ਵੀ ਸ਼ਰਾਬ ਦਾ ਪਊਆ।
ਮੈਂ ਇੰਨੀ ਗੱਲ ਕਹਿ ਕੇ ਪਿੰਡ 'ਚ ਲੰਡੂ ਗੇੜਾ ਦੇਣ ਚਲੇ ਗਈ।
ਅੱਛਾ।
ਬੁੜੀ ਨੇ ਸੋਚਿਆ ਇਹੋ ਜਿਹੀ ਦਵਾਈ ਕਿਹੜੀ ਹੈ ਢਹਿ ਜਾਣਾ ਜਿਹੜੇ ਆਪਣੇ ਮਿੱਤਰ ਨੂੰ ਪਿਆਉਣ ਨੂੰ ਫਿਰਦਾ, ਸਾਨੂੰ ਤਾਂ ਅੱਜ ਤੱਕ ਇਹਨੇ ਢਹਿ ਜਾਣੇ ਨੇ ਕਦੇ ਖੰਘ ਦੀ ਦਵਾਈ ਨਹੀਂ ਪਿਆਈ।
ਹਾਏ ਹਾਏ ਭਜਨਿਆ, ਬੇਬੇ ਸੋਚੀ ਪੈ ਗਈ।
ਵਾ ਬੁੜੀ ਨੇ ਉੱਪਰੋਂ ਖੋਲ ਲਿਆ ਉਹਦਾ ਸੰਤੀਏ ਉੱਪਰੋਂ ਜੁਗਾੜ ਜਿਹਾ, ਵਾ ਢੱਕਣ ਪੱਟ ਕੇ ਬੁੜੀ ਲੰਡੂ ਜਿਹਾ ਪੈਗ ਬਣਾ ਕੇ ਪੀ ਗਈ।
ਅੱਛਾ। ਹਾਏ ਹਾਏ, ਫੇਰ?
ਇਹ ਕੀ ਜਦੋਂ ਮੈਂ ਮੁੜ ਕੇ ਆਇਆ ਘਰੇ ਸੰਤੀ ਆਇਆ ਹੈ, ਬੁੜੀ ਨੇ ਪੁੱਠੀ ਸੁੱਥਣ ਪਾਈ ਹੋਈ, ਵਿਹੜੇ ਚ ਐਂ ਭੱਜੀ ਫਿਰੇ ਜਿਵੇਂ ਫਾਟਕਾਂ ਤੋਂ ਬਾੜ ਰਹੀ ਹੁੰਦੀ ਹੈ।
ਨੀ ਮੈਂ ਮਰ ਜਾ।
ਮੈਂ ਕਿਹਾ ਬੇਬੇ ਮੇਰਾ ਮਿੱਤਰ ਨਹੀਂ ਆਇਆ?
ਕੀ ਕਹਿੰਦੀ?
ਕਹਿੰਦੀ ਵੇ ਪੁੱਤ ਕਿਹੜੇ ਮਿੱਤਰ ਦੀ ਗੱਲ ਕਰਦਾ ਵੇ, ਅੱਜ ਤਾਂ ਮੈਨੂੰ ਸਾਰਾ ਪਿੰਡ ਹੀ ਮਿੱਤਰਾਂ ਦਾ ਦੀਂਹਦਾ। ਮਾੜੀ ਐ ਮਾੜੀ ਦਾ।
ਹੁਣ ਬੇਬੇ ਦਾ ਕੀ ਹਾਲ ਆ?
ਬੇਬੇ ਦਾ ਨਾਂ ਨਾ ਲੈ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਬੇਬੇ ਨੇ ਸਾਰੇ ਟੱਬਰ ਦੀਆਂ ਪੂਛਾਂ ਚਕਾਈਆਂ ਪਈਆਂ।
ਓਹੋ, ਘਰ ਤੇਰੇ ਸੁੱਖ ਸਾਂਦ।
ਇੱਕ ਸੱਠ ਪੈਂਹਠ ਸਾਲ ਦੇ ਜਿਹੜੇ ਤੋਕੜ ਜੇ ਬੁੜੇ ਬੁੜੀਆਂ ਨੇ, ਇਹਨਾਂ ਨੂੰ ਘਰ ਦੇ ਕੰਮਾਂ 'ਚ ਦਖਲ ਨਹੀਂ ਦੇਣਾ ਚਾਹੀਦਾ। ਚੁੱਪ ਕਰਕੇ ਮੰਜੇ ਤੇ ਬੈਠ ਕੇ ਜਿਹੋ ਜਿਹੀ ਰੋਟੀ ਮਿਲ ਜੇ ਖਾਣੀ ਚਾਹੀਦੀ।
ਹੋਇਆ ਕੀ?
ਮੇਰੇ ਵੱਡੇ ਭਾਈ ਨੂੰ ਰਿਸ਼ਤਾ ਕਰਨ ਵਾਲੇ ਆਏ, ਕੁੜੀ ਆਇਆ ਨੂੰ ਮੁੰਡਾ ਪਸੰਦ ਆ ਗਿਆ ਸੀ।
ਦੇਖਣ ਵਾਲੇ। ਅੱਛਾ।
ਅਸੀਂ ਸੋਚਿਆ ਵੀ ਟਿੱਬੇ ਤੇ ਪਾਣੀ ਚੜਨ ਲੱਗਿਆ, ਮੁੰਡਾ ਨਾ ਘੜੁੱਕਿਆਂ ਕੋ ਥਾਂ ਥਾਂ ਤੋਂ ਹਿੱਲਿਆ ਜਿਹਾ ਪਿਆ।
ਹਾਏ ਹਾਏ,
ਬੇਬੇ ਨੇ ਆ ਕੇ ਭੂਗਣੇ ਜਵਾਨੀ ਫਸਾ ਦਿੱਤੀ।
ਕੀ ਗੱਲ?
ਕਹਿੰਦੀ ਮੈਂ ਤਾਂ ਬਚਦੀ ਤਾਂ ਮੈਂ ਮੰਗਣੇ 'ਚ ਵਾਲੀਆਂ ਲੈਣੀ।
ਨਾ ਹੁਣ ਐਸ ਉਮਰ ਚ ਆ ਕੇ ਬੇਬੇ ਵਾਲੀਆਂ ਭਾਲਦੀ, ਦਾਜ ਮੰਗਦੀ ਆ।
ਤੈਨੂੰ ਪਤਾ ਫਿਰ ਮੈਂ ਦਾਜ ਦੇ ਕਿੰਨਾ ਵਿਰੁੱਧ ਲੜ ਪਿਆ।
ਤੂੰ ਲੜਿਆ ਨੀ, ਚੰਗਾ ਕੀਤਾ।
ਘਰੋਂ ਲੜ ਕੇ ਬੁੜੀ ਜਿਉਂ ਭੱਜੀ ਜਾਂਦੇ ਬੇਬੇ ਨੇ ਬੋਲੇ ਖੂਹ 'ਚ ਧੜੰਮ ਦੇਣੇ ਛਾਲ ਮਾਰੀ।
ਹਾਏ ਹਾਏ, ਬੇਬੇ ਨੇ ਖੂਹ 'ਚ ਛਾਲ ਮਾਰਤੀ।
ਮੈਂ ਕਿਹਾ ਚੰਗਾ ਕੀਤਾ ਇਹਦਾ ਫਾਹਾ ਵੱਢਿਆ ਗਿਆ ਪਰੇ ਮਰੇ, ਪਰ ਕਾਹਨੂੰ ਮਰਦੀ ਆ ਸੰਤ।
ਹਾਂ। ਹਾਏ ਹਾਏ ਭਜਨਿਆ, ਬੇਬੇ ਨੇ ਖੂਹ 'ਚ ਛਾਲ ਮਾਰਤੀ ਤਾਂ ਵੀ ਬਚ ਗਈ, ਉਹ ਕਿਵੇਂ?
ਉਹ ਜਦੋਂ ਹਨੇਰੀ ਜੀ ਚੱਲਦੀ ਸੀ, ਆਪੋ ਰਾਜਾ ਜਾਂਦਾ ਸੀ, ਜਦੋਂ ਬੇਬੇ ਨੇ ਖੂਹ 'ਚ ਛਾਲ ਮਾਰੀ ਸੁੱਥਣ 'ਚ ਹਵਾ ਭਰ ਗਈ, ਬੇਬੇ ਦਾ ਬੁਲਬੁਲੇ ਵਾਂਗੂ ਤਾਣੀ ਪਾਣੀ ਤੇ ਤਰਦੀ।
ਪੁਰਾ ਜਿਹਾ। ਆਹੋ।
ਉਹ ਤਾਂ ਚੌਂਕੜੀ ਮਾਰੀ ਬੈਠੀ ਤਾਂ ਮੈਨੂੰ ਕਰੇ ਪੁੱਤ ਕੱਢ ਲੈ। ਮੈਂ ਕਿਹਾ ਡੁੱਬ ਜਾ ਡੁੱਬ ਜਾ ਬੇਬੇ, ਮਿਹਨਤ ਵਾਲੀ ਗੱਲ ਐ, ਡੁੱਬ ਜਾ।
ਕਾਨੂੰ ਭਜਨਿਆ, ਸਿਆਣੀ ਬਿਆਣੀ ਵਿਚਾਰੀ ਕੱਢ ਲੈਣੀ ਸੀ।
ਇਹ ਤਰਸ ਜਿਹਾ ਆਇਆ, ਲੱਜਾਂ ਲੁੱਜਾਂ ਸੱਟ ਕੇ ਰੱਸੇ ਰੁੱਸੇ ਸੱਟ ਕੇ ਕੱਢ ਲਈ।
ਚੰਗਾ ਕੀਤਾ ਭਜਨਿਆ, ਪਾਉਂਦਾ ਹੀ ਕੰਮ ਸੀ।
ਚੰਗਾ ਸਵਾਹ ਕੀਤਾ।
ਹਾਂ।
ਉਹੀ ਨਿਆਣੇ ਵਾਲੀ ਮੱਤ ਆਉਂਦੀ ਕੋਠੇ ਤੇ ਚੜ ਗਈ।
ਕੋਠੇ ਤੇ ਚੜ ਗਈ, ਪਤੰਗ ਉਡਾਉਣਾ।
ਕਹਿੰਦੀ ਮੈਂ ਤਾਂ ਗੁੱਡਾ ਉਡਾਉਣਾ। ਉਧਰੋਂ ਸਾਡੇ ਤਾਏ ਨੇ ਗੁੱਡਾ ਚਾੜਤਾ, ਉਧਰੋਂ ਬੇਬੇ ਨੇ ਗੁੱਡੀ ਚੜਾਤੀ, ਦੋਨਾਂ ਦੇ ਉੱਪਰ ਪੇਚੇ ਪੈ ਗਏ।
ਅੱਛਾ ਅੱਛਾ, ਪੇਚੇ ਲੜ ਗਏ।
ਦੇਖ ਲੈ ਬਈ ਬੇਬੇ ਨੇ ਦੋ ਕੁ ਤੁਣਕੇ ਖਿੱਚ ਕੇ ਮਾਰੇ, ਤਾਏ ਦਾ ਗੁੱਡਾ ਬੋ।
ਹਾਂ। ਬੇਬੇ
ਬੇਬੇ ਡੋਰ ਲੁੱਟਣ ਲੱਗੀ ਬਨੇਰੇ ਤੋਂ ਫਾੜ ਤੇ ਥੱਲੇ ਡਿੱਗੀ, ਉਹ ਜਮਾਂ ਹੀ ਬੋ ਹੋ ਗਈ, ਖਿੰਡ ਗਈ, ਕਰੂਟਾ ਹੋ ਗਿਆ।
ਬਹੁਤ ਮਾੜਾ ਹੋਇਆ।
ਹੋਰ ਕਿਵੇਂ ਆ?
ਗੱਲ ਸੁਣ, ਸਾਰੀ ਤੂੰ ਦੁਨੀਆ ਘੁੰਮ ਲਈ ਭਜਨਿਆ, ਇੰਨਾ ਤੈਨੂੰ ਟਾਈਮ ਹੋ ਗਿਆ, ਕਦੇ ਮੇਰੇ ਪਿੰਡ ਵੀ ਗੇੜਾ ਗੂੜਾ ਮਾਰ।
ਆਹੋ, ਉਹ ਪਿੰਡ ਤੇਰਾ ਚੰਡੀਗੜ੍ਹ ਹੈ, ਪਿੰਡ ਤੇਰਾ ਗੇੜਾ ਮਾਰ। ਮੈਂ ਕਹਿੰਦਾ ਬਰਨਾਲੇ ਵਾਲੀ ਸੜਕ ਵਾਂਗੂ ਤੇਰੇ ਪਿੰਡ ਦੇ ਵਿੱਚ ਐਡੀਆਂ ਐਡੀਆਂ ਸੜਕ ਉਖਲੀਆਂ ਪਈਆਂ, ਉਖਲੀਆਂ 'ਚ ਤੁਰ ਤੁਰ ਕੇ ਬੰਦਿਆਂ ਦੀ ਚਾਲ ਵਿਗੜੀ ਪਈ ਆ। ਲੰਡੂ ਕੁੱਤੇ ਤੁਹਾਡੇ ਘਰਾਂ 'ਚ ਤੁਰੇ ਫਿਰਦੇ ਪਿੰਡ ਵਸਰਿਆ।
ਕੀ ਬੋਲੀ ਜਾਨਾ, ਜਦ ਸਰਕਾਰ ਬਣੀ ਸੀਗੀ ਬਹੁਤ ਪਿੰਡ ਤਰੱਕੀ ਕਰ ਗਿਆ ਸੀ।
ਬਾਦਲ ਸਰਕਾਰ ਦੀ ਗੱਲ ਕਰਦੇ, ਕਿੰਨੀ ਕੁ ਕਰ ਗਿਆ ਸੀ?
ਆਹੋ। ਕੀ ਦੱਸਾਂ, ਨਵੀਆਂ ਸੜਕਾਂ ਬਣਾਤੀਆਂ, ਥਾਂ ਥਾਂ ਤੇ ਟੂਟੀਆਂ ਲਾਤੀਆਂ, ਨਵਾਂ ਸਕੂਲ ਬਣਾਤਾ, ਨਵਾਂ ਹਸਪੀਟਲ ਬਣਾਤਾ।
ਅੱਛਾ, ਬਈ ਫੇਰ ਤਾਂ ਸਿਰੇ ਲੱਗੀ ਸੰਤੀਏ ਗੱਲ।
ਸਿਰੇ ਵੀ ਸਿਰੇ ਭਜਨਿਆ, ਥਾਂ ਥਾਂ ਤੇ ਟੋਇਲਟਾਂ ਬਣਾਤੀਆਂ।
ਚੁੱਪ ਕਰਕੇ ਵਜਨ ਲੱਗਦੀ ਆ, ਥਾਂ ਥਾਂ ਤੇ ਟੋਇਲਟਾਂ ਬਣਾਤੀਆਂ।
ਹੋਰ।
ਅੱਧਾ ਪਿੰਡ ਹਜੇ ਤੱਕ ਘੀਸੀ ਕਰਦਾ, ਗੱਲਾਂ ਮਾਰਦੀ ਆ ਟੋਇਲਟਾਂ।
ਮਰ ਜਾਣੇ, ਤੂੰ ਨਾ ਚੰਗਾ ਬੋਲੀ।
ਜਿੰਨੇ ਕਿ ਤੇਰੇ ਕੰਮ ਹੋਇਆ। ਹੋਰ ਸੁਣਾ, ਦੁੱਖ ਦੀ ਨਹੀਂ ਇੱਕ ਗੱਲ ਆ ਵੇ, ਜਮਾਂ ਨਿੱਘਰਦੀ ਤੁਰੀ ਜਾਂਦੀ ਆ, ਸੁੱਕ ਕੇ ਕੜਕ ਹੋਈ ਪਈਆਂ। ਪਰਾਲੀ ਪਰੂਲੀ ਖਾਇਆ ਕਰ ਕੋਈ ਮਾੜੀ ਮੋਟੀ।
ਕਿਉਂ ਟੀਚਰਾਂ ਕਰੀ ਜਾਨਾ? ਦੋ ਮਹੀਨੇ ਹੋ ਗਏ, ਢਿੱਲੀ ਜੀ ਰਹਿਨੀ ਆ।
ਕੀ ਗੱਲ ਹੋ ਗਈ?
ਕੀ ਦੱਸਿਆ ਭਜਨਿਆ, ਮਹੀਨਾ ਮਹੀਨਾ ਜਿਹਾ ਬੁਖਾਰ ਰਹਿੰਦਾ ਆ।
ਡੇਂਗੂ ਚੜ ਗਿਆ ਨਾ, ਉਹ ਚੜਦਾ ਅੱਜ ਕੱਲ, ਮੈਨੂੰ ਪਤਾ ਡੇਂਗੂ ਚੜਦਾ।
ਨਾ ਨਾ, ਭੁੱਖ ਜੀ ਵੀ ਘੱਟ ਲੱਗਦੀ ਆ।
ਭੁੱਖ ਬੰਦੇ ਨੂੰ ਘੱਟ ਹੀ ਠੀਕ ਆ, ਭਾਰੇ ਬੰਦੇ ਦਾ ਕੋਈ ਇਲਾਜ ਨਹੀਂ, ਪਤਲੇ ਦੇ ਵੀਹ ਇਲਾਜ ਆ। ਤੇਰੀ ਪਰਸਨੈਲਿਟੀ ਠੀਕ ਆ।
ਕਾਦੀ ਪਰਸਨੈਲਿਟੀ ਭਜਨਿਆ, ਮੇਰਾ ਤਾਂ ਸਿਰ ਜਿਹਾ ਵੀ ਭਾਰੀ ਰਹਿੰਦਾ।
ਆਹ, ਸਿਰ ਭਾਰੀ ਦਾ ਵੀ ਸਰ ਜਾਂਦਾ, ਪੈਰ ਭਾਰੀ ਦਾ ਹੀ ਔਖਾ ਹੁੰਦਾ। ਨਾ, ਇੱਥੇ ਡੋਕੇ ਲੈਣੇ।